ਸੱਚ ਦੀ ਤਾਕਤ। ਪੁਰਾਣੇ ਸਮਿਆਂ ਦੀ ਗੱਲ ਹੈ। ਪੰਜਾਬ ਦੇ ਹਰੇ-ਭਰੇ ਖੇਤਰਾਂ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ। ਕੱਚੇ ਘਰ, ਲੰਮੇ-ਲੰਮੇ ਗੰਨੇ ਦੇ ਖੇਤ ਤੇ ਖੂਹ ਦੇ ਨੇੜੇ ਬੱਝੇ ਮੱਝਾਂ। ਹਰ ਸਵੇਰ ਉੱਥੇ ਪੰਛੀਆਂ ਦੀ ਚਹਿਕ ਨਾਲ ਸ਼ੁਰੂ ਹੁੰਦੀ ਸੀ। ਇਸ ਪਿੰਡ ਵਿੱਚ ਰਹਿੰਦਾ ਸੀ ਬਾਬਾ ਗੁਰਦਿੱਤਾ। ਉਮਰ ਅੱਸੀ ਸਾਲ ਦੇ ਨੇੜੇ। ਚਿਹਰੇ ਉੱਤੇ ਚਮਕਦਾ ਨੂਰ, ਸਾਦਗੀ ਭਰਿਆ ਜੀਵਨ। ਸਫ਼ੇਦ ਦਾੜ੍ਹੀ, ਸਾਦਾ ਕੁੜਤਾ-ਪਜਾਮਾ ਤੇ ਸਿਰ ਉੱਤੇ ਪੱਗ। ਬਾਬਾ ਜੀ ਅਕਸਰ ਪਿੱਪਲ ਦੇ ਦਰੱਖਤ ਹੇਠ ਬੈਠਦੇ, ਬੱਚਿਆਂ ਨੂੰ ਸੱਚ ਤੇ ਨੇਕੀ ਦੀਆਂ ਗੱਲਾਂ ਸੁਣਾਉਂਦੇ। "ਪੁੱਤਰੋ, ਯਾਦ ਰੱਖੋ, ਸੱਚ ਦੀ ਜੋਤ ਕਦੇ ਨਹੀਂ ਬੁਝਦੀ। ਝੂਠ ਹਮੇਸ਼ਾ ਕੱਚਾ ਹੁੰਦਾ ਹੈ।" ਪਰ ਇਸੇ ਪਿੰਡ ਵਿੱਚ ਸੀ ਇੱਕ ਹੋਰ ਕਿਸਾਨ, ਮੰਗੂ। ਜਵਾਨ ਸੀ, ਤਾਕਤਵਰ ਸੀ, ਪਰ ਦਿਲ ਵਿੱਚ ਇੱਕ ਹੀ ਕਮੀ ਸੀ: ਲਾਲਚ। ਮੰਗੂ ਸੋਚਦਾ ਸੀ ਕਿ ਮਿਹਨਤ ਨਾਲ ਨਹੀਂ, ਚਲਾਕੀ ਨਾਲ ਅਮੀਰ ਬਣਿਆ ਜਾ ਸਕਦਾ ਹੈ। "ਜੇ ਮੈਂ ਥੋੜ੍ਹੀ ਜਿਹੀ ਅਕਲਮੰਦੀ ਕਰਾਂ ਤੇ ਲੋਕਾਂ ਨੂੰ ਥੋੜ੍ਹਾ ਧੋਖਾ ਦੇਵਾਂ, ਤਾਂ ਮੈਂ ਵੀ ਰਾਤੋ-ਰਾਤ ਅਮੀਰ ਹੋ ਸਕਦਾ ਹਾਂ।" ਇੱਕ ਦਿਨ ਪਿੰਡ ਵਿੱਚ ਵੱਡਾ ਮੇਲਾ ਲੱਗਾ। ਹਰ ਪਾਸੇ ਰੰਗੀਨ ਝੋਲਿਆਂ ਵਿੱਚ ਲੋਕ, ਬੱਚਿਆਂ ਦੇ ਹੱਥਾਂ ਵਿੱਚ ਗੁਬਾਰੇ, ਚੂੜੀਆਂ ਤੇ ਮਿਠਾਈਆਂ ਦੇ ਠੇਲ੍ਹੇ। ਮੰਗੂ ਨੇ ਸੋਚਿਆ, ਇਹ ਮੌਕਾ ਹੈ ਧਨ ਕਮਾਉਣ ਦਾ। ਜੇ ਮੈਂ ਕਣਕ ਵਿੱਚ ਰੇਤ ਮਿਲਾ ਦਿਆਂ ਤਾਂ ਮੁਨਾਫ਼ਾ ਦੋਗੁਣਾ ਹੋ ਜਾਵੇਗਾ, ਕੋਈ ਪਤਾ ਨਹੀਂ ਲੱਗੇਗਾ। ਮੰਗੂ ਆਪਣੀ ਕਣਕ ਵੇਚਣ ਲੱਗਾ। ਲੋਕ ਖ਼ਰੀਦਦੇ ਵੀ ਗਏ, ਪਰ ਕਿਸਮਤ ਦੇ ਖੇਡ ਨਿਰਾਲੇ ਹੁੰਦੇ ਨੇ। ਇੱਕ ਬਜ਼ੁਰਗ ਨੇ ਜਿਵੇਂ ਹੀ ਕਣਕ ਵਿੱਚ ਹੱਥ ਲਾਈ, ਰੇਤ ਦੇ ਕਣ ਉਸ ਦੀਆਂ ਉਂਗਲਾਂ ਵਿੱਚ ਆ ਗਏ। "ਓਏ ਲੋਕੋ, ਇਹ ਧੋਖੇਬਾਜ਼ ਹੈ, ਕਣਕ ਵਿੱਚ ਰੇਤ ਮਿਲਾਈ ਹੈ!" ਭੀੜ ਇਕੱਠੀ ਹੋਈ, ਲੋਕਾਂ ਦੇ ਚਿਹਰਿਆਂ 'ਤੇ ਗੁੱਸਾ ਤੇ ਮੰਗੂ ਦੇ ਪੈਰ ਕੰਬਣ ਲੱਗ ਗਏ। ਲੋਕਾਂ ਨੇ ਉਸ ਦੀ ਦੁਕਾਨ ਢਾਹ ਦਿੱਤੀ, ਕੁਝ ਨੇ ਉਸ ਨੂੰ ਮੇਲੇ ਤੋਂ ਕੱਢ ਦਿੱਤਾ। ਹਰ ਕੋਈ ਚੀਖ ਰਿਹਾ ਸੀ, "ਚੋਰ, ਧੋਖੇਬਾਜ਼!" ਮੰਗੂ ਸ਼ਰਮ ਨਾਲ ਡੁੱਬ ਗਿਆ। "ਮੇਰੀ ਤਾਂ ਇੱਜ਼ਤ ਹੀ ਮਿੱਟੀ ਵਿੱਚ ਮਿਲ ਗਈ, ਹੁਣ ਮੈਂ ਕਿਵੇਂ ਮੁਖ ਦਿਖਾਵਾਂਗਾ?" ਰੋਂਦਾ ਹੋਇਆ ਮੰਗੂ ਬਾਬਾ ਗੁਰਦਿੱਤਾ ਕੋਲ ਪਹੁੰਚਿਆ। ਉਸ ਨੇ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਕਿਹਾ, "ਬਾਬਾ ਜੀ, ਮੈਂ ਗ਼ਲਤੀ ਕਰ ਦਿੱਤੀ। ਮੈਂ ਲਾਲਚ ਵਿੱਚ ਧੋਖਾ ਕੀਤਾ। ਲੋਕ ਮੈਨੂੰ ਚੋਰ ਕਹਿੰਦੇ ਹਨ। ਕੀ ਸੱਚਮੁੱਚ ਸੱਚ ਹੀ ਸਭ ਤੋਂ ਵੱਡਾ ਹਥਿਆਰ ਹੈ?" "ਪੁੱਤਰ, ਸੱਚ ਉਹ ਅੱਗ ਹੈ ਜੋ ਸ਼ੁਰੂ ਵਿੱਚ ਜਲਾਉਂਦੀ ਹੈ, ਪਰ ਅਖੀਰ ਵਿੱਚ ਰਾਹ ਰੋਸ਼ਨ ਕਰਦੀ ਹੈ। ਲਾਲਚ ਦਾ ਫਲ ਹਮੇਸ਼ਾ ਕੌੜਾ ਹੁੰਦਾ ਹੈ। ਯਾਦ ਰੱਖ, ਸੱਚ ਦੀ ਜੋਤ ਕਦੇ ਨਹੀਂ ਬੁਝਦੀ।" ਮੰਗੂ ਨੇ ਆਪਣੀ ਜ਼ਿੰਦਗੀ ਬਦਲਣ ਦਾ ਫ਼ੈਸਲਾ ਕੀਤਾ। ਹੁਣ ਉਹ ਸਵੇਰੇ ਤੜਕੇ ਖੇਤਾਂ ਵਿੱਚ ਮਿਹਨਤ ਕਰਦਾ, ਹੱਥਾਂ ਵਿੱਚ ਹਲ, ਪਸੀਨਾ ਮੱਥੇ ਉੱਤੇ। ਪਰ ਦਿਲ ਵਿੱਚ ਸੰਤੋਖ। ਸ਼ੁਰੂ ਵਿੱਚ ਲੋਕਾਂ ਨੇ ਉਸ 'ਤੇ ਭਰੋਸਾ ਨਾ ਕੀਤਾ, ਪਰ ਜਦੋਂ ਉਹਨਾਂ ਨੇ ਵੇਖਿਆ ਕਿ ਉਸ ਦੀ ਕਣਕ ਸੁੱਚੀ ਤੇ ਵਧੀਆ ਹੈ, ਹੌਲੀ-ਹੌਲੀ ਭਰੋਸਾ ਵਧਣ ਲੱਗਾ।
ਸਾਲ ਬੀਤ ਗਏ। ਉਹੀ ਮੰਗੂ, ਜਿਸ ਨੂੰ ਲੋਕ ਕਦੇ ਧੋਖੇਬਾਜ਼ ਕਹਿੰਦੇ ਸਨ, ਹੁਣ ਪਿੰਡ ਦਾ ਇੱਜ਼ਤਦਾਰ ਬਣ ਗਿਆ। ਜਦੋਂ ਵੀ ਪਿੰਡ ਵਿੱਚ ਕੋਈ ਵੱਡਾ ਫ਼ੈਸਲਾ ਲੈਣਾ ਹੁੰਦਾ, ਤਾਂ ਸਭ ਮੰਗੂ ਦੀ ਰਾਏ ਲੈਂਦੇ। ਹੁਣ ਮੰਗੂ ਦੀ ਗੱਲ ਸੱਚ ਹੁੰਦੀ। ਉਹ ਸਾਡੇ ਸਭ ਲਈ ਮਿਸਾਲ ਬਣ ਗਿਆ। ਬਾਬਾ ਗੁਰਦਿੱਤਾ ਦੂਰੋਂ ਇਹ ਸਭ ਦੇਖ ਕੇ ਮੁਸਕਰਾਏ। ਉਹ ਜਾਣਦੇ ਸਨ ਕਿ ਸੱਚ ਦੀ ਰੋਸ਼ਨੀ ਨੇ ਮੰਗੂ ਦੀ ਜ਼ਿੰਦਗੀ ਬਦਲ ਦਿੱਤੀ। ਇਸ ਕਹਾਣੀ ਦੀ ਸਿੱਖਿਆ ਇਹ ਹੈ: ਝੂਠ ਤੇ ਲਾਲਚ ਕੁਝ ਸਮੇਂ ਲਈ ਚਮਕ ਸਕਦੇ ਹਨ, ਪਰ ਉਹ ਰੋਸ਼ਨੀ ਝੂਠੀ ਹੁੰਦੀ ਹੈ। ਅਸਲੀ ਰੋਸ਼ਨੀ ਸੱਚਾਈ ਦੀ ਹੁੰਦੀ ਹੈ, ਜੋ ਹਮੇਸ਼ਾ ਲਈ ਚਮਕਦੀ ਹੈ। ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਪਸੰਦ ਆਵੇ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।